ਗੁਰੂ ਦਾ ਇਤਿਹਾਸ ਇਦਾਂ ਆ, ਜਿਹਦਾ ਮਰਜ਼ੀ ਲਾ ਲਓ, ਠੀਕ ਆ, ਗੁਰੂ ਮੁਰਸ਼ਿਦ ਬਣਾ ਲਓ, ਬੇਗੁਰੇ ਨਾ ਰਹੋ। ਬੇਗੁਰੂ ਇੱਥੇ ਵੀ ਧੱਕੇ ਤੇ ਅੱਗੇ ਵੀ ਧੱਕੇ। ਅਸੀਂ ਬਾਹਰਲੇ ਮੁਲਕ ਵਿੱਚ ਆਪਣੇ ਬੱਚੇ ਨੂੰ ਭੇਜਦੇ ਆ ਨਾ, ਭੇਜਦੇ ਨਹੀਂ ਭੇਜਦੇ? ਪਹਿਲਾਂ ਕੀ ਦੇਖਦੇ ਆ? ਸਾਡਾ ਕੋਈ ਜਾਣ ਪਛਾਣ ਦਾ ਹੈਗਾ ਉੱਥੇ, ਸਾਡਾ ਕੋਈ ਰਿਸ਼ਤੇਦਾਰ ਆਏਗਾ, ਸਾਡਾ ਕੋਈ ਦੋਸਤ ਮਿੱਤਰ ਹੈਗਾ, ਇਹੀ ਦੇਖਦੇ ਨਾ ਆਪਾਂ। ਫਿਰ ਅਸੀਂ ਆਪਣੇ ਬੱਚੇ ਨੂੰ, ਮੁੰਡੇ ਕੁੜੀ ਨੂੰ ਭੇਜਦੇ ਉੱਥੇ। ਅਸੀਂ ਇਸ ਸੰਸਾਰ 'ਚੋਂ ਜਾਣਾ ਆ, ਸਾਡੀ ਉੱਥੇ ਕਿਹਨੇ ਸੰਭਾਲ ਕਰਨੀ ਆ? ਕਦੇ ਇਹਦਾ ਵਿਚਾਰ ਨਹੀਂ ਕੀਤਾ। ਸਹੁਰੇ ਜਾਣਾ ਹੋਵੇ, ਮਹੀਨਾ ਪਹਿਲਾਂ ਤਿਆਰੀ ਕਰਦੇ ਆ। ਅਸੀਂ ਰੱਬ ਦੇ ਘਰ ਵੀ ਜਾਣਾ, ਉਹਦੀ ਤਿਆਰੀ ਕਦੋਂ ਕਰਾਂਗੇ? ਹੈਂ? ਉਹਦੀ ਤਿਆਰੀ ਕਦੋਂ ਕਰਾਂਗੇ? ਸੰਸਾਰ 'ਚ ਜੋ ਆਇਆ, ਉਹਨੇ ਇੱਕ ਨਾ ਇੱਕ ਦਿਨ ਜਾਣਾ ਹੈ। ਬਾਬੇ, ਦਾਦੇ, ਪੜਦਾਦੇ ਚੱਲ ਚਲੇ ਗਏ, ਅਸੀਂ ਵੀ ਚਲੇ ਜਾਣਾ ਹੈ। ਪਰ ਜੀਵਨ ਔਰ ਮੌਤ ਦੇ ਜਿਹੜਾ ਸਮਾਂ ਨਾ, ਉਹ ਸਮੇਂ ਨੂੰ ਸੰਭਾਲ ਲਓ, ਉਹਨੂੰ ਲੇਖੇ ਲਗਾ ਲਓ। ਰੋਜ਼ ਸਵੇਰੇ ਸੂਰਜ ਚੜ੍ਹਦਾ ਆ, ਰੋਜ਼ ਸਵੇਰੇ ਸੂਰਜ ਚੜ੍ਹਦਾ ਆ, ਪੂਰਾ ਦਿਨ ਪ੍ਰਮਾਤਮਾ ਦਿੱਤਾ, ਕਰ ਕੀ ਸਕਦਾ ਹੈ? ਹੁਣ ਤੁਸੀਂ ਰੋ ਕੇ ਗੁਜ਼ਾਰਨੀ ਆ, ਇਹ ਵੀ ਤੁਹਾਡੇ ਹੱਥ ਵਿੱਚ ਆ। ਹੱਸ ਕੇ ਗੁਜ਼ਾਰਨੀ ਆ, ਇਹ ਵੀ ਤੁਹਾਡੇ ਹੱਥ ਵਿੱਚ ਆ। ਕੁਝ ਖੱਟ ਕੇ ਕੱਟਣਾ ਆ, ਇਹ ਵੀ ਤੁਹਾਡੇ ਹੱਥ ਵਿੱਚ ਆ। ਇਹ 'ਚ ਗੁਰੂ ਦਾ ਦੋਸ਼ ਨਹੀਂ ਹੈਗਾ, ਪਰਮਾਤਮਾ ਦੋਸ਼ ਨਹੀਂ ਹੈ।